ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਦੇ ਸੈਕਟਰ ਵਿੱਚ ਰਹਿਣ ਵਾਲੇ ਵਿਅਕਤੀ ਜੋਗਿੰਦਰ ਲਾਲ ਨਾਲ ਲੱਖਾਂ ਰੁਪਏ ਦੀ ਠੱਗੀ ਵੱਜਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੀੜਤ ਜੋਗਿੰਦਰ ਲਾਲ ਨੇ ਦੱਸਿਆ ਕਿ ਉਹ ਪਿਛਲੇ ਦਿਨਾਂ ਵਿੱਚ ਇੰਡੀਅਨ ਬੈਂਕ ਦੇ A T M ਵਿੱਚੋਂ ਦਸ ਹਜ਼ਾਰ ਰੁਪਏ ਕਢਵਾਉਣ ਲਈ ਗਿਆ ਸੀ, ਜਿੱਥੇ ਉਸ ਦੇ ਨਾਲ ਪੈਸੇ ਕਢਵਾਉਣ ਸਮੇਂ ਇੱਕ ਵਿਅਕਤੀ ਵੀ ਮੌਜੂਦ ਸੀ, ਜਿਸ ਨੇ ਉਸ ਦਾ A T M ਬਦਲ ਲਿਆ, ਜਿਸ ਤੋਂ ਬਾਅਦ ਉਸ ਦੇ ਫੋਨ ਤੇ ਮੈਸੇਜ ਆਇਆ ਕਿ ਉਸ ਦੇ ਖਾਤੇ ਵਿੱਚ ਸਾਢੇ ਤਿੰਨ ਲੱਖ ਰੁਪਏ ਦੀ ਕਟੌਤੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਬੈਂਕ ਜਾ ਕੇ ਗੱਲਬਾਤ ਕੀਤੀ ਤੇ ਸੀਸੀਟੀਵੀ ਕਢਵਾਈ, ਜਿਸ ਵਿੱਚ ਦੇਖਿਆ ਕਿ ਉਹੀ ਵਿਅਕਤੀ ਉਨ- ਉਸ ਦਾ A T M ਬਦਲਦਾ ਦਿਖਾਈ ਦੇ ਰਿਹਾ ਹੈ ਤੇ ਦੂਸਰਾ ਵਿਅਕਤੀ A T M ਦੇ ਬਾਹਰ ਖੜਾ ਹੈ। ਉਹਨਾਂ ਦੱਸਿਆ ਕਿ ਇਸ ਬਾਬਤ ਉਸਨੇ ਲਿਖਤੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਹੈ।
ਸਤਾਰਾਂ ਤਰੀਕ ਨੂੰ ਸ਼ਾਮ ਨੂੰ ਮਤਲਬ ਛੇ ਸਾਢੇ ਛੇ ਵਜੇ ਜੀ A T M ਗਿਆ। ਉੱਥੇ ਜਾ ਕੇ ਜਦੋਂ ਮੈਂ A T M ਤੇ ਪੈ- ਪੈਸੇ ਨਿਕਾਲੇ ਦਸ ਹਜ਼ਾਰ ਰੁਪਈਆ, ਮੈਂ ਪੈਸੇ ਲਾਪੇ ਗਏ, ਨਾਲ ਮਗਰ ਸਾਥੀ ਸੀ ਮੇਰਾ ਜਿਹੜਾ, ਉਹਨੇ ਮੇਰਾ A T M change ਕਰਕੇ ਆਪਣਾ ਪੁਰਾਣਾ ਉਹਦੇ ਚ ਪਾਤਾ ਤੇ ਨਵਾਂ ਜਿਹੜਾ ਆਪਣੇ ਕੋਲ ਰੱਖ ਲਿਆ। ਇਸ ਇਹ ਇੰਡੀ ਅਸੀਂ ਇੰਡੀਅਨ ਬੈਂਕ ਦੇ ਜੀ A T M ਦੇ ਵਿੱਚ।
ਕਿਹੜੇ A T M ਤੇ ਗਏ, ਕਿੰਨੇ ਵਜੇ ਗਏ, ਕਿਹੜੇ- ਕਿਹੜੀ ਬੈਂਕ ਦੇ ਘਟਨਾ ਹੈ? ਤਲਵਾੜਾ ਇੰਡੀਅਨ ਬੈਂਕ ਦਾ?
ਹਾਂਜੀ, ਤਲਵਾੜਾ ਇੰਡੀਅਨ ਬੈਂਕ ਜੀ।
ਅੱਛਾ ਜੀ, ਤੇ ਅਹ, ਕਿੰਨੇ ਪੈਸੇ ਸੀ ਤੁਹਾਡੇ ਖਾਤੇ 'ਚ?
ਹਾਂਜੀ, ਮੇਰੇ ਖਾਤੇ 'ਚ ਨੌ ਲੱਖ ਤ੍ਰਿਆਨਵੇਂ ਚੁਰਾਨਵੇਂ ਹਜ਼ਾਰ ਸੀਗਾ, ਜਿਹੜਾ ਛੇ ਲੱਖ ਤੇਤੀ ਹਜ਼ਾਰ ਰਹਿ ਗਿਆ ਜੀ।
ਛੇ ਲੱਖ, ਸਾਢੇ ਤਿੰਨ ਲੱਖ ਰੁਪਏ, ਤਿੰਨ ਲੱਖ ਰੁਪਏ ਦੀ ਤੁਹਾਡੇ ਨਾਲ ਠੱਗੀ ਹੋਈ ਹੈ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਇਹ ਬੰਦੇ ਨੇ A T M ਤੁਹਾਡੇ ਨੇ ਚੇਂਜ ਕੀਤਾ ਸੀ ਕੁਛ?
ਇਹਦੇ ਵਿੱਚ ਇੱਦਾਂ ਜੀ, ਜਦੋਂ ਮੇਰਾ ਬੈਲੈਂਸ ਇਹਦੇ 'ਚ ਆਇਆ ਨਾ ਵੀ ਮੋਬਾਈਲ ਦੇ ਵਿੱਚ ਮੈਸੇਜ ਆਇਆ, ਤੇ ਪਹਿਲੇ ਤਾਂ ਮੈਂ ਪੜ੍ਹਿਆ ਨਹੀਂ, ਮੈਂ ਕਿਹਾ ਮੇਰਾ A T M ਤੇ ਮੇਰੇ ਕੋਲ ਹੀ ਆ, ਤੋ A T M 'ਚ ਹੇਰਾ ਫੇਰੀ ਹੋ ਗਈ ਜੀ, ਜਿਸ ਕਰਕੇ ਮੈਂ ਪੜ੍ਹਿਆ।
ਜੀ। ਅੱਛਾ ਜੀ।
ਫਿਰ ਮੈਂ ਮੁੜ ਕੇ ਜਾ ਕੇ ਇੰਡੀਅਨ ਬੈਂਕ 'ਚ ਆਪਣਾ ਜਿਹੜਾ ਅਕਾਊਂਟ ਨੰਬਰ ਸੀ ਉਹਨੂੰ ਮਤਲਬ
ਇਹ ਪੈਸੇ ਜਿਹੜੇ ਸੀ ਤੁਹਾਡੇ ਫੰਡ ਫੁੰਡ ਦੇ ਜਮ੍ਹਾਂ ਸੀ ਜਾਂ ਤੁਹਾਡੀ ਜਮ੍ਹਾਂ ਪੂੰਜੀ ਸੀ?
ਮੇਰੇ ਇਹ ਮੇਰੇ ਪੈਸੇ ਜਿਹੜੇ ਸੀ, ਜਿਹੜਾ ਮੈਨੂੰ ਜੀ ਪੀ ਐਫ ਮਿਲਿਆ ਸੀ, ਉਹਦੀ ਅਮਾਉਂਟ ਸੀਗੀ ਬਚੀ ਬਾਕੀ ਜੀ।
ਬੰਦੇ ਜਿਹੜੇ ਅਹ, ਤੁਹਾਡੇ ਨਾਲ A T M change ਕੀਤਾ ਜਾਂ ਕੁਛ ਤੱਕ ਬੰਦੇ ਇਹ ਤਲਵਾੜਾ ਦੇ ਵਿੱਚ ਦੇਖੇ ਤੁਸੀਂ ਕਦੇ?
ਨਹੀਂ, ਬੇ- ਪੂਰੀ ਉਹਦੀ ਫੋਟੋ ਨਹੀਂ ਕਲੀਅਰ ਆ ਰਹੀ।
ਅੱਛਾ, ਜਾਣੀ ਕਿ ਪਹਿਲੀ ਵਾਰੀ ਬੰਦੇ ਸੀ। ਕਿੰਨੇ ਬੰਦੇ ਸੀਗੇ?
ਹਾਂ, ਉਹ ਕਹਿੰਦੇ ਵੀ ਦੋ ਬੰਦੇ ਸੀਗੇ ਜੀ, ਇੱਕ ਬਾਹਰ ਸੀਗਾ A T M ਦੇ ਖੜਾ ਜੀ, ਇੱਕ ਅੰਦਰ ਸੀ। ਉਹਨੇ ਮੇਰੇ ਕਰਦੇ ਕਰਦੇ ਮੈਨੂੰ ਦੇਖ ਲਿਆ ਤੇ ਕਰਕੇ ਤੇ ਆਪਣਾ ਨੰਬਰ ਉਹਨੇ ਕਰਦੇ ਕਰਦੇ ਮੈਨੂੰ ਮਤਲਬ ਪੁਰਾਣਾ A T M ਜਿਹੜਾ ਉਹ ਕਰਤਾ ਉਹ 'ਚ ਉਹ 'ਚ ਕਰਕੇ ਮੁੜ ਕੇ ਉਹਨਾਂ ਨੇ ਮੇਰੇ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਪੈਸੇ ਕਢਾਏ, ਮੈਂ ਚੱਲ ਗਿਆ ਸੀਗਾ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਕਹਿੰਦੇ ਵੀ ਅੱਗੇ ਤੋਂ ਸੁਧਾਰ ਕੀਤਾ ਜਾਵੇ, ਜਿਹੜੇ ਸਾਡੇ ਵਰਗੇ ਹੈਗੇ ਆ ਮਤਲਬ ਭੋਲੇ ਲੋਕ, ਇਹਨਾਂ ਨੂੰ ਬਹੁਤਾ ਨਾ ਮਤਲਬ ਇਹਨਾਂ ਦੇ ਨਾਲ ਕੋਈ ਬਾਡੀਗਾਰਡ ਹੋਣਾ ਚਾਹੀਦਾ, ਜਿੱਦਾਂ ਬੱਚਾ ਕੋਈ ਲੈ ਜਾਣ ਜਾਂ ਕਿੱਦਾਂ ਵੀ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਸਾਡੀ ਹੁਣ ਇਹ ਤੇ ਇੰਨੀ ਹੈ ਨਹੀਂ ਜਿਹੜਾ ਅਸੀਂ ਇਹੋ ਜਿਹੀਆਂ ਇਲੈਕਟ੍ਰੋਨਿਕ ਚੀਜ਼ਾਂ ਚਲਾ ਸਕੀਏ।
ਪਰ ਉੱਨੀ ਤਰੀਕ ਤੱਕ ਉਹਨਾਂ ਸ਼ਾਤਰ ਠੱਗਾਂ ਵੱਲੋਂ ਉਹਨਾਂ ਨੇ ਸਾਢੇ ਤਿੰਨ ਲੱਖ ਰੁਪਇਆ ਕਢਾ ਚੁੱਕੇ ਸੀਗੇ ਉਹ। ਉਹ ਤੋਂ ਬਾਅਦ ਵੀ ਅਸੀਂ ਬੈਂਕ 'ਚ ਕਹਿੰਦੇ ਵੀ ਉਹ ਹਾਲੇ ਵੀ ਲੋਕ ਜਿਹੜੇ ਹੈਗੇ ਉਹ ਟਰਾਈ ਕਰ ਰਹੇ ਆ ਪੈਸੇ ਕਢਾਉਣ ਦੀ, ਪਰ ਬੈਂਕ ਨੇ ਉਹ ਖਾਤਾ ਬਲੌਕ ਕਰਤਾ ਜੀ। ਬੈਂਕ ਨੇ ਵੀ ਕਾਫੀ ਸਹਿਯੋਗ ਕੀਤਾ ਇਹਦੇ ਵਿੱਚ। ਫਿਰ ਉਹਦਾ ਵੀ ਬੈਂਕ ਵੱਲੋਂ ਉਹਨਾਂ ਨੇ ਸਾਨੂੰ ਦੱਸਿਆ ਕਿ ਥਾਣੇ ਐਫ I R ਦਰਜ ਕਰਾਓ। ਫਿਰ ਪੁ- ਪੁਲਿਸ ਸਟੇਸ਼ਨ I, F I R ਦਰਜ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਉਹਨਾਂ ਵੱਲੋਂ ਸਹਿਯੋਗ ਮਿਲਿਆ। ਅੱਜ ਉਹ ਸੀਸੀਟੀਵੀ ਫੁਟੇਜ ਕਢਾ ਕੇ ਉਹ ਦੇਖਿਆ ਗਿਆ, ਪਰ ਉਹ ਹੁਣ ਜਿਹੜਾ ਉਹ ਏਟੀਐਮ ਜਿਹੜਾ ਉਹ ਉੱਥੇ ਮ- ਇਹਨਾਂ ਨੂੰ ਜੋਗਿੰਦਰ ਲਾਲ ਜੀ ਨੂੰ ਜਿਹੜਾ ਏਟੀਐਮ ਛੱਡ ਗਏ, ਉਹ ਵੀ ਉਹ ਠੱਗਾਂ ਵੱਲੋਂ ਕਿਤੋਂ ਚੰਡੀਗੜ੍ਹ ਮੋਹਾਲੀ ਤੋਂ ਉਹ ਉਹ ਜਿਹੜਾ ਏਟੀਐਮ ਸੀਗਾ ਉਹ ਕਿਸੇ ਹੋਰ ਦਾ ਇਦਾਂ ਹੀ ਉਹਨਾਂ ਨੇ ਲੈ ਕੇ ਉਹਨੂੰ ਉਹ ਯੂਜ਼ ਕੀਤਾ ਹੋਇਆ ਸੀਗਾ। ਔਰ ਬਾਅਦ 'ਚੋਂ ਜਦੋਂ ਉਹਨਾਂ ਨੇ ਅੱਜ ਇਹ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਕਦੋਂ ਦਾ ਬਲੌਕ ਕਰਾਇਆ ਸਾਡਾ ਏਟੀਐਮ ਦਾ, ਅਸੀਂ ਤਾਂ ਨਵਾਂ ਲੈ ਲਿਆ। ਉਹ ਜਿੱਦਾਂ ਇਹਨਾਂ ਨਾਲ ਉਹ ਠੱਗੀ ਇਦਾਂ ਹੋਈ ਹੈ।